ਖਰੜ ਦੇ ਵਸਨੀਕਾਂ ਨੂੰ ਬਿਜਲੀ ਦੀ ਕੱਟਾਂ ਤੋਂ ਆ ਰਹੀ ਪਰੇਸ਼ਾਨੀ ਦੇ ਕਾਰਨ ਅੱਜ ਪੰਜਾਬ ਬਿਜਲੀ ਬੋਰਡ ਦੇ ਵੱਲੋਂ ਪੰਜ ਸੌ ਵਾਟ ਦੇ ਦੋ ਟਰਾਂਸਫਾਰਮ ਖਰੜ ਦੇ ਵੱਖ-ਵੱਖ ਥਾਵਾਂ ਤੇ ਰੱਖੇ ਗਏ। ਇੱਕ ਟਰਾਂਸਫਾਰਮ ਪੰਜ ਸੌ ਵਾਟ ਦਾ ਹਸਪਤਾਲ ਰੋਡ ਦੇ ਉੱਤੇ ਰੱਖਿਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਉਸ ਟਰਾਂਸਫਾਰਮ ਦੀਆਂ ਤਸਵੀਰਾਂ। ਐਮਸੀ ਰਾਮ ਸਰੂਪ ਜੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਹੋਰ ਲੋਕ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਇਸ ਦੇ ਨਾਲ ਟਰਾਂਸਫਾਰਮ ਦੇ ਰੱਖਣ ਦੇ ਨਾਲ ਬਹੁਤ ਵੱਡੀ ਜਿਹੜੀ ਸਮੱਸਿਆ ਬਿਜਲੀ ਦੀ ਸੀ, ਉਹ ਤੋਂ ਲੋਕਾਂ ਨੂੰ ਨਿਜਾਤ ਮਿਲੇਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ। ਅੱਜ ਜਿਹੜਾ ਪੰਜ ਸੌ ਵਾਟ ਦਾ ਇਹ ਉਰੇ ਟਰਾਂਸਫਾਰਮ ਦੀ ਜਿਹੜੀ ਆ ਰੱਖ ਰਹੇ ਹੋ, ਕੀ ਕਹਿ- ਕਹਿਣਾ ਚਾਹੁੰਦੇ ਹੋ ਜੀ? ਕਿੰਨੀ ਕੁ ਦਿੱਕਤ ਦੀ ਲੋਕਾਂ ਨੂੰ?
ਦੇਖੋ ਜੀ, ਬਿਜਲੀ ਦੀ ਦਿੱਕਤ ਤਾਂ ਵੈਸੇ ਪਿ- ਪਿਛਲੇ ਸਾਲ ਤਾਂ ਬਹੁਤ ਸੀ, ਪਰ ਇਸ ਸਾਲ ਸਾਡੇ ਜੋ ਐਕਸੀਅਨ ਸਾਹਿਬ ਹੈ, ਉਹ ਇੰਦਰਪ੍ਰੀਤ ਜੀ, ਬਹੁਤ ਵਧੀਆ ਅਫਸਰ ਸਾਡੇ ਆਏ ਹੋਏ, ਜਿਨ੍ਹਾਂ ਨੇ ਕਿ ਸਾਡੇ ਪੂਰੇ ਸ਼ਹਿਰ ਦੇ ਵਿੱਚ, ਪੂਰੇ ਏਰੀਏ ਦੇ ਵਿੱਚ ਉਹਨਾਂ ਨੇ ਜਿੱਥੇ ਵੀ ਕੱਟ ਲੱਗਦੇ ਆ, ਉੱਥੇ ਉਹਨੇ ਕਿਤੇ ਸੌ ਵਾਟ ਦੀ ਦੋ ਸੌ ਕਰਾਤਾ, ਦੋ ਸੌ ਦਾ ਤਿੰਨ ਸੌ ਕਰਾਤਾ, ਤੇ ਉਸ ਤੋਂ ਬਿਨਾਂ ਜਿੱਥੇ ਵੀ ਜਗ੍ਹਾ ਮਿਲੀ ਉੱਥੇ ਟ੍ਰਾਂਸਫਰ ਫਿੱਟ ਕੀਤੇ ਆ। ਪਰੰਤੂ ਹੁਣ ਇੱਕ ਬਹੁਤ ਵਧੀਆ ਬਹੁਤ ਵਧੀਆ ਉਹਨਾਂ ਦੀ ਇੱਕ ਸੋਚ ਦੇ ਮੁਤਾਬਕ ਸਾਡੇ ਖਰੜ ਸ਼ਹਿਰ ਵਾਸਤੇ ਦੋ ਟਰਾਂਸਫਾਰਮਰ ਆਏ ਆ, ਜਿਨ੍ਹਾਂ ਦੀ ਕਪੈਸਿਟੀ ਪੰਜ ਸੌ ਵਾਟ ਹੈ।
ਉਰੇ ਹੀ ਖੜ ਜਾਓ।
ਤੇ ਇੱਕ ਬਹੁਤ ਵਧੀਆ ਇਹ ਉਪਰਾਲਾ ਜੀ। ਇਹਦੇ ਨਾਲ ਕਾਫੀ ਜਿਹੜੀ ਨਾ ਬਿਜਲੀ ਦੇ ਕੱਟ ਲੱਗਦੇ ਇਸ ਏਰੀਏ ਦੇ, ਉਹਦਾ ਬਹੁਤ ਹੱਦ ਤੱਕ ਮਸਲਾ ਹੱਲ ਹੋਏਗਾ। ਤੇ ਸਾਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਤੇ ਸਾਡੇ ਜਿਹੜੇ ਅਫਸਰ ਅੱਗੇ ਤੋਂ ਵੀ ਬਹੁਤ ਵਧੀਆ ਕੰਮ ਕਰਨਗੇ। ਤੇ ਸਾਡੀ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਅਨਮੋਲ ਗਗਨ ਮਾਨ, ਇਹ ਸਾਰਾ ਸਿਹਰਾ ਉਹਨਾਂ ਦੇ ਸਿਰ ਤੇ ਜਾਂਦਾ। ਤੇ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਤੇ ਇਸ ਬਿਜਲੀ ਡਿਪਾਰਟਮੈਂਟ ਦਾ ਵੀ, ਸਾਰੇ ਜੇਈ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਇੰਨਾ ਤਕੜਾ ਉਪਰਾਲਾ ਕਰ ਰਹੇ।
ਸ਼ਹਿਰ ਦੀ ਆਬਾਦੀ ਵਧਣ ਨਾਲ ਕੰਜ਼ੰਪਸ਼ਨ ਦੀ ਲੋਡ ਬਹੁਤ ਵੱਧ ਗਈ ਸੀਗੀ, ਜਿਹੜੀ ਕਿ ਕਾਰਨ ਬਹੁਤ ਜ਼ਿਆਦਾ ਕੱਟ ਲੱਗਣ ਦਾ ਇੱਕ ਕਾਰਨ ਬਣਿਆ ਆਬਾਦੀ ਵਧਣ ਦਾ। ਉਹਨੂੰ ਹੱਲ ਕਰਨ ਲਈ ਟਰਾਂਸਫਾਰਮ ਦੀ ਜਗ੍ਹਾ ਇੱਕ ਜਗ੍ਹਾ ਦੋ ਕਰਨੇ, ਫਿਰ ਲੱਗਿਆ ਹੋਇਆ ਉਹਨੂੰ ਵੱਡਾ ਕਰਨਾ, ਇਹ ਇੱਕ ਉਸੇ ਦਾ ਸਕੀਮ ਦਾ ਉਪਰਾਲਾ ਹੈ ਕਿ ਜਿੱਥੇ ਦੋ ਸੌ ਵਾਟ ਦਾ ਸੀ ਉਹਨੂੰ ਪੰਜ ਸੌ ਵਾਟ ਦਾ ਕਰਕੇ ਇਸ ਇਲਾਕੇ ਦੇ ਵਾਰਡ ਦੀ ਜਿਹੜੀ ਪ੍ਰੋਬਲਮ ਸੀਗੀ ਉਹ ਹੱਲ ਹੋਏਗੀ, ਉਹ ਹੱਲ ਹੋਏਗੀ ਤੇ ਨਾਲ ਉਹਦੇ ਨਾਲ ਜਿਹੜੀ ਇਹ ਲੋਕਾਂ ਨੂੰ ਰਾਹਤ ਮਿਲ ਗਈ।
ਇੱਧਰ ਦੇਖੋ,
ਬਾਕੀ ਜਗ੍ਹਾ ਵੀ ਜਿੱਥੇ ਜਿੱਥੇ ਵੀ ਇਦਾਂ ਦੀ ਪ੍ਰੋਬਲਮ ਆ ਰਹੀ ਹੈ, ਉੱਥੇ ਟਰਾਂਸਫਾਰਮ ਇੱਕ ਤੋਂ ਵਧਾ ਕੇ ਦੋ ਕਰਨੇ ਜਾਂ ਇੱਕ ਉਸ ਤੋਂ ਵੱਡਾ ਕਰਨਾ, ਇਹ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ। ਤੇ ਮੌ- ਮੌਕੇ ਦਾ ਸਟਾਫ, ਐਕਸੀਅਨ ਸਾਹਿਬ ਤੇ ਜੇਈ ਸਾਹਿਬ, ਸਾਰਾ ਸਟਾਫ ਰਲ ਕੇ ਇਸ ਨੂੰ ਹੱਲ ਕਰਨ 'ਚ ਕੋਸ਼ਿਸ਼ ਕਰ ਰਹੇ। ਧੰਨਵਾਦ ਕਰ ਰਹੇ ਹਾਂ।
ਇਹ ਇਹ ਬੀੜਾ ਕਿਹਨੇ ਚੁੱਕਿਆ ਸੀ ਇਸ ਦਾ?
ਦੇਖੋ, ਬੇੜਾ ਚੁੱਕਣ ਲਈ ਸਾਡੇ ਕੋਲ ਰਾਮ ਸਰੂਪ ਜੀ ਨੇ।
ਹੂੰ
ਰਾਮ ਸਰੂਪ ਜੀ ਇਸ ਇਲਾਕੇ ਦੇ ਵਾਰਡ ਦੇ ਹਰ ਇੱਕ ਵਾਰਡ 'ਚ ਹੀ ਕੰਮ ਕਰ ਰਹੇ ਆ। ਇਸ ਇਲਾਕੇ ਦੇ ਤਾਂ ਇਹ ਮੈਂਬਰ ਨੇ, ਪਰ ਇਹ ਹਰ ਇੱਕ ਵਾਰਡ ਲਈ ਉਪਰਾਲਾ ਕਰਦੇ ਨੇ। ਇਹਨਾਂ ਨੇ ਲਗਾਤਾਰ ਕੋਸ਼ਿਸ਼ ਕਰਕੇ ਲੋਕਾਂ ਦੀ ਜਿਹੜੀ ਦਿੱਕਤਾਂ ਉਹਨਾਂ ਨੂੰ ਮੌਕੇ ਦੀ ਸਰਕਾਰ ਕੋਲ, ਮੌਕੇ ਦੇ ਅ, ਹਾਕਮਾਂ ਕੋਲ, ਐਕਸੀਅਨ ਡਿਪਾਰਟਮੈਂਟ, ਬਿਜਲੀ ਦੇ ਡਿਪਾਰਟਮੈਂਟਾਂ ਕੋਲ ਜਾ ਕੇ ਇਹਨਾਂ ਨੇ ਇਹ ਗੱਲ ਨੂੰ ਉਜਾਗਰ ਕੀਤਾ ਤੇ ਉਹਨਾਂ ਨੇ ਹੱਲ ਕਰ- ਲੱਭਿਆ ਹੈ।
ਤਕਰੀਬਨ ਢਾਈ ਸਾਲ ਹੋ ਗਏ ਨੇ, ਢਾਈ ਸਾਲ ਦਾ ਕਾਰਗੁਜ਼ਾਰ ਇਹਨਾਂ ਦਾ ਕਿਹਾ ਜਾ ਰਿਹਾ।
ਬਹੁਤ ਵਧੀਆ ਕਰ ਰਹੇ ਹੈ ਰਾਮ ਸਰੂਪ ਜੀ ਦਾ ਇਹਨਾਂ ਦਾ A one.
ਹਾਂ, ਕਿੰਨਾ ਕੁ ਇਹਨਾਂ ਨੇ ਮਹੱਲਿਆਂ ਖਾਤਰ, ਆਪਣੇ ਖਾਤਰ?
ਮੈਂ ਕਿਹਾ ਇਹਨਾਂ ਨੇ ਸੜਕਾਂ ਦੇ ਸਫਾਈ, ਪਾਣੀ ਦੀ ਨਿਕਾਸੀ, ਜਿੱਥੇ ਪਾਣੀ ਨਹੀਂ ਆ ਰਿਹਾ ਸੀ ਪਾਣੀ ਲਿਆਉਣਾ, ਸੀਵਰੇਜ ਦੀਆਂ ਪ੍ਰੋਬਲਮਾਂ ਹੱਲ ਕੀਤੀਆਂ, ਜਿੱਥੇ ਗਾਲੀ ਨਲੀ ਟੁ- ਟੋਟੇ ਟੁੱਟੇ ਉੱਟੇ ਉਹ ਠੀਕ ਕਰਾਏ ਆ, ਬਿਜਲੀ ਦੀਆਂ ਪ੍ਰੋਬਲਮਾਂ ਹੱਲ ਕਰਾਈਆਂ, ਬਹੁਤ ਵਧੀਆ ਕੰਮ ਕੀਤੇ ਇਹਨਾਂ ਨੇ।